ਵੀ ਕੀਤੀ ਗਈ ਹੈ ਕਿ ਉਹ ਜਿਹੜਾ ਸਮਾਨ ਹੈ ਦੁਕਾਨਾਂ ਦੀ ਹੱਦ ਦੇ ਅੰਦਰ ਹੀ ਰੱਖਣ। ਦੱਸ ਦਈਏ ਕਿ ਨਗਰ ਕੌਂਸਲ ਰਾਜਪੁਰਾ ਦੇ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਉੱਚ ਅਧਿਕਾਰੀਆਂ ਦੇ ਵੱਲੋਂ ਹੁਕਮ ਦਿੱਤੇ ਗਏ ਨੇ, ਜਿਸ ਦੇ ਤਹਿਤ ਇਹ ਸਪੈਸ਼ਲ ਡਰਾਈਵ ਚਲਾਈ ਗਈ ਹੈ।
ਨਮਸਕਾਰ, ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ। ਇਸ ਟਾਈਮ ਅਸੀਂ ਖੜੇ ਹਾਂ ਗੁਰਦੁਆਰਾ ਸਾਹਿਬ ਰੋਡ ਤੇ, ਜਿੱਥੇ ਕਿ ਅ, ਨਗਰ ਕੌਂਸਲ ਵੱਲੋਂ ਐਨਕਰੋਚਮੈਂਟ ਨੂੰ ਲੈ ਕੇ ਇੱਕ ਅਭਿਆਨ ਚਲਾਇਆ ਜਾ ਰਿਹਾ ਹੈ। ਇਸੀ ਦੇ ਤਹਿਤ ਹੀ ਇਹਨਾਂ ਦੀ ਗੱਡੀ ਨਾਲ ਘੁੰਮ ਰਹੀ ਹੈ ਤੇ ਨਾਲ ਨਾਲ ਜਿੱਥੇ ਵੀ ਇਹਨਾਂ ਨੂੰ ਦਿਖਦਾ ਹੈ ਕਿ ਇਹ ਅ, ਜੋ ਦੁਕਾਨਦਾਰ ਦਾ ਸਮਾਨ ਬਾਹਰ ਪਿਆ ਹੈ, ਜਿਹੜਾ ਕਿ ਉਹਦੇ ਅ, ਹਦੂਦ ਦੇ ਅੰਦਰ ਨਹੀਂ ਹੈ, ਉਸ ਨੂੰ ਜ਼ਬਤ ਕਰ ਲਿੱਤਾ ਗਿਆ ਹੈ। ਤੇ ਅਸੀਂ ਇਸ ਟਾਈਮ ਮੌਜੂਦ ਹਾਂ ਗੁਰਦੁਆਰਾ ਸਾਹਿਬ ਰੋਡ ਤੇ, ਤੇ ਇਹਨਾਂ ਵੱਲੋਂ ਜੋ ਹੈ ਅ, ਦੁਰਗਾ ਮੰਦਿਰ ਰੋਡ ਔਰ ਗੁਰਦੁਆਰਾ ਸਾਹਿਬ ਅ, ਰੋਡ ਤੇ ਜੋ ਹੈ ਸਾਂਝੇ ਤੌਰ ਤੇ ਇੱਕ ਜੋ ਡਰਾਈਵ ਚਲਾਈ ਜਾ ਰਹੀ ਹੈ। ਅਸੀਂ ਗੱਲਬਾਤ ਕਰਾਂਗੇ ਜੋ ਇੱਥੇ ਨਗਰ ਕੌਂਸਲ ਦੇ ਅਧਿਕਾਰੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਹ ਡਰਾਈਵ ਕਦ ਤੱਕ ਚੱਲੇਗੀ ਤੇ ਕਿਸ ਤਰ੍ਹਾਂ ਅੱਗੇ ਵੀ ਹੋਰ ਇਹਨਾਂ ਦਾ ਕੀ ਪਲਾਨ ਹੈ। ਜਤਿੰਦਰ ਲੱਕੀ, ਰਾਜਪੁਰਾ।
ਸਰ, ਕੀ ਕਹਿਣਾ ਚਾਹੋਗੇ ਅਗਰ ਨਗਰ ਕੌਂਸਲ ਵੱਲੋਂ ਜਿਹੜੀ ਹੈ ਨਜਾਇਜ਼ ਸਮਾਨਾਂ ਦੀ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਹੈ ਤੇ ਚੱਕਿਆ ਚੱਕ ਕੇ ਨਾਲ ਲਈ ਜਾ ਰਹੇ ਨਗਰ ਕੌਂਸਲ ਦੇ ਵਿੱਚ, ਕੀ ਚੱਕਰ ਕੀ ਹੈ ਅੱਜ?
ਸ਼੍ਰੀਮਾਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰਦਾ ਸਾਰੇ ਦੁਕਾਨਦਾਰਾਂ ਨੂੰ, ਜਿੱਥੇ ਤੱਕ ਦੀ ਤੁਹਾਡੀ ਹਦੂਦ ਹੈ ਉੱਥੇ ਤੱਕ ਆਪਣਾ ਸਮਾਨ ਰੱਖਣ। ਪਰੰਤੂ ਤੁਸੀਂ ਆਪ ਵੀ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਜਿੱਥੇ ਛੋਟੀ ਛੋਟੀ ਗਲੀਆਂ ਨੇ ਤੇ ਦੁਕਾਨਦਾਰ ਨਜਾਇਜ਼ ਪੰਜ ਤੋਂ ਦਸ ਫੁੱਟ ਤੱਕ ਦਾ ਬਾਹਰ ਨਜਾਇਜ਼ ਕਬਜ਼ਾ ਕਰਕੇ ਆਪਣਾ ਸਮਾਨ ਰੱਖ ਲੈਂਦੇ ਹਨ, ਤਾਂ ਜੋ ਜਿਹੜੀ ਆਉਣ ਆਮ ਇਹ ਪਬਲਿਕ ਆ ਜਾ ਰਹੀ ਹੈ, ਇਹਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੇ ਕੋਲ ਰਿਟਨ 'ਚ ਸ਼ਿਕਾਇਤਾਂ ਵੀ ਆਉਂਦੀਆਂ, ਜਿਨ੍ਹਾਂ ਦਾ ਹੱਲ ਕਰਨ ਲਈ ਅਸੀਂ ਮੌਕੇ ਤੇ ਆ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਸਮਾਨ ਅੰਦਰ ਰੱਖ ਲਓ। ਪਰੰਤੂ ਮੁੜ ਦੁਬਾਰੇ ਇਹਨਾਂ ਵੱਲੋਂ ਜੇਕਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਨਗਰ ਕੌਂਸਲ ਰਾਜਪੁਰਾ ਦਫ਼ਤਰ ਵੱਲੋਂ ਉੱਚ ਅਧਿਕਾਰੀਆਂ ਵੱਲੋਂ ਜੋ ਵੀ ਸਾਨੂੰ ਹਦਾਇਤਾਂ ਕੀਤੀ ਜਾਂਦੀ ਹੈ, ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ।
ਅੱਜ ਇਹ ਕੋਈ ਸਪੈਸ਼ਲ ਡਰਾਈਵ ਚੱਲ ਰਹੀ ਹੈ ਜਾਂ ਰੈਗੂਲਰ ਹੀ ਚੱਲ ਰਹੀ ਹੈ?
ਸਰ, ਇਹ ਸਾਡੀ ਡੇਲੀ ਰੂਟੀਨ ਦਾ ਵਰਕ ਹੈ।
ਜੀ।
ਹਾਂਜੀ, ਜਿਹੜਾ ਇਹ
ਅੱਜ ਸਰ, ਕਾਰਨ ਕੀ ਹੈ? ਨਗਰ ਕੌਂਸਲ ਪਿਛਲੇ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਕਰਦੀ ਹੈ, ਸਮਾਨ ਚੱਕ ਕੇ ਲੈ ਜਾਂਦੀ ਹੈ, ਦੁਕਾਨਦਾਰ ਫਿਰ ਨਹੀਂ ਹਟਦੇ, ਫਿਰ ਉਸ ਤਰ੍ਹਾਂ ਹੀ ਆਪਣਾ ਸਮਾਨ ਬਾਹਰ ਰੱਖਦੇ ਨੇ। ਕੀ ਕਾਰਨ ਸਮਝਦੇ ਹੋ?
ਜੀ ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਰੇ ਕੁਛ ਰੇਹੜੀ ਫੜੀ ਫੜੀਆਂ ਵਾਲੇ ਆ, ਜਿਹੜੇ ਸਟਰੀਟ ਵੈਂਡਰਸ ਨੇ, ਜਿਹੜੇ ਕਿ ਪਟਿਆਲਾ ਰੋਡ ਤੁਸੀਂ ਦੇਖ ਸਕਦੇ ਹੋ ਆਪਣੀ ਰੇਹੜੀਆਂ ਖੜਾ ਲੈਂਦੇ ਔਨ ਰੋਡ, ਜਿਨ੍ਹਾਂ ਕਾਰਨ ਟ੍ਰੈਫਿਕ ਨੂੰ ਕਾਫੀ ਸਮੱਸਿਆ ਆ ਰਹੀ ਹੈ। ਤਾਂ ਅਸੀਂ ਬਾਰ-ਬਾਰ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਹਾਂ ਕਿ ਤੁਸੀਂ ਮੌਕੇ ਤੇ ਆਪਣੀ ਇੱਕ ਪਾਸੇ ਆਪਣੀ ਰੇਹੜੀ ਨਾ ਖੜਾਓ, ਤਾਂ ਜੋ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਤੁਸੀਂ ਆਪਣਾ ਗਲੀਆਂ 'ਚ, ਕਲੋਨੀਆਂ 'ਚ ਆਪਣਾ ਤੁਰਦੇ ਫਿਰਦੇ ਰਹਿ ਕੇ ਆਪਣਾ ਜੋ ਬਿਜ਼ਨਸ ਹੈ ਉਹਨੂੰ ਕੰਟੀਨਿਊ ਰੱਖੋ।